Sidhu Boutique Bathinda YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਹਾਂਜੀ, ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਜੀ ਕੌਟਨ ਦੇ ਸੂਟ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਜੀ ਸੂਟ। ਇਹ ਹੈਗਾ ਪੰਜ ਮੀਟਰ ਸਾਡੀ ਫੈਬਰਿਕ ਹੈ ਤੇ ਕ੍ਰਸ਼ ਕੌਟਨ ਦਾ ਸਾਡਾ ਇਹ ਸਟੱਫ ਹੈਗਾ ਸਾਰਾ। ਇਹਦੀ ਸ਼ੇਡ ਜਿਹੜੀ ਹੈਗੀ ਅਨੀਅਨ ਜੀ ਸ਼ੇਡ ਹੈ, ਉਹਦੇ ਨਾਲ ਆਪਾਂ ਆਫ ਵਾਈਟ ਨਾਲ ਕੰਮ ਕੀਤਾ ਹੋਇਆ ਸਾਰਾ, ਸਿੰਗਲ ਕਲਰ ਦਾ ਆਪਾਂ ਕੰਮ ਕੀਤਾ ਹੋਇਆ ਹੈਗਾ। ਇਹ ਚੀਜ਼ ਜਿਹੜੀ ਸਾਡੀ ਹੈਗੀ ਹੈ, ਇਹ ਉੱਪਰ ਨੈਕ ਦੇ ਉੱਪਰ ਬਣਦੀ ਹੈਗੀ। ਇੱਧਰ ਸਾਡੀ ਚੀਜ਼ ਨੈਕ ਦੇ ਉੱਪਰ ਆ ਗਈ ਤੇ ਨਾਲ ਸਾਡਾ ਇਹ ਸੈਂਟਰ ਪੈਨਲ ਦਾ ਕੰਮ ਹੋਇਆ ਹੋਇਆ ਤੇ ਇਹ ਨੀਚੇ ਸਾਡੇ ਘੇਰੇ ਦੇ ਉੱਪਰ ਚਲਾ ਗਿਆ। ਸਾਡੇ ਲੈਂਥ ਦੇ ਮੁਤਾਬਕ ਅਸੀਂ ਜਿੰਨੀ ਮਰਜ਼ੀ ਦੀ ਲੈਂਥ ਰੱਖ ਸਕਦੇ ਹੈਗੇ, ਇਹ ਲੈਂਥ ਦਾ ਤਾਂ ਕੋਈ ਇਸ਼ੂ ਨਹੀਂ ਹੈਗਾ। ਤੇ ਦੂਸਰੀ ਸਾਈਡ ਸਾਡੀ ਸਲੀਵਸ ਆ ਗਈ ਜੀ। ਇਹ ਵਾਲਾ ਕੰਮ ਸਾਡਾ ਇੱਕ ਇੱਕ ਛੋਟਾ ਜਿਹਾ ਫਲਾਵਰ ਬਣਿਆ ਹੋਇਆ ਹੈ, ਸਲੀਵਸ ਦੇ ਉੱਪਰ ਬਣਿਆ ਹੋਇਆ ਹੈਗਾ। ਇਹ ਸਾਡੀ ਫੈਬਰਿਕ ਜਿਹੜੀ ਹੈਗੀ ਕ੍ਰਸ਼ ਕਾਟਨ ਦੀ ਫੈਬਰਿਕ ਹੈ, ਵਿਦਆਊਟ ਲਾਈਨਿੰਗ, ਜਿੱਦਾਂ ਮਰਜ਼ੀ ਅਸੀਂ ਇਹਨੂੰ ਵੀਅਰ ਕਰ ਸਕਦੇ ਹੈਗੇ। ਅਨੀਅਨ ਜਿਹਾ ਸ਼ੇਡ ਆ ਤੇ ਪੰਜ ਮੀਟਰ ਸਾਡੀ ਇਹ ਫੈਬਰਿਕ ਰਹੂਗੀ। ਇਹ ਬਿਨਾਂ ਦੁਪੱਟੇ ਤੇ ਦਾ ਰੇਟ ਚੌਦਾਂ ਸੌ ਰੁਪਏ ਰਹੂਗਾ ਜੀ, ਵਰਕ ਦਾ ਤੇ ਸੂਟ ਦਾ ਰੇਟ ਹੈ। ਇਸ ਤੋਂ ਅਗਲਾ ਜਿਹੜਾ ਸਾਡਾ ਸੂਟ ਹੈਗਾ ਜੀ, ਉਹ ਵੀ ਹੈਗਾ ਕ੍ਰਸ਼ ਕਾਟਨ ਦਾ ਸੂਟ ਹੈ। ਲੈਮਨ ਸ਼ੇਡ ਆ ਸਾਡੀ ਇਹਦੀ ਤੇ ਫੈਬਰਿਕ ਸਾਡੀ ਜਿਹੜੀ ਹੈਗੀ ਹੈ, ਇਹ ਵੀ ਸਾਡੀ ਪੰਜ ਮੀਟਰ ਫੈਬਰਿਕ ਹੈ ਜੀ। ਇਹਦਾ ਵੀ ਨੈਕ ਦੇ ਉੱਪਰ ਕੰਮ ਕੀਤਾ ਹੋਇਆ, ਇਹ ਵਾਲਾ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਕੰਮ ਹੋਇਆ ਜੀ। ਸਾਰੀ ਮਸ਼ੀਨ ਦਾ ਵਰਕ ਹੋਇਆ ਹੋਇਆ ਹੈਗਾ ਤੇ ਇਸ ਜਿਹੜੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਇਹ ਨੈਕ ਦੇ ਉੱਪਰ ਦਿੱਤੀ ਹੋਈ ਆ ਫਲਾਰ ਪੱਤੀ ਦੀ, ਤੇ ਨਾਲ ਜਿਹੜਾ ਸੀ ਲੇਸ ਦਾ ਡਿਜ਼ਾਈਨਿੰਗ ਅਸੀਂ ਵਰਕ ਦੇ ਵਿੱਚ ਹੀ ਬਣਾਈ ਹੋਈ ਹੈਗੀ, ਕਢਾਈ ਦੇ ਵਿੱਚ ਅਸੀਂ ਜਿਹੜੀ ਲੈਸ ਦੀ। ਸਾਨੂੰ ਇੱਥੇ ਪਹਿਲਾਂ ਅਸੀਂ ਡਿਜ਼ਾਈਨ ਬਣਾਏ ਸੀ ਕਾਫੀ ਸੂਟ, ਜਿੱਦਾਂ ਕਿ ਇਹ ਵਾਲੀ ਚੀਜ਼ ਬਣੀ ਹੋਈ ਸੀ ਨੈਕ ਦੇ ਉੱਪਰ, ਪਰ ਆਪਾਂ ਹੁਣ ਜਿਹੜੀ ਬਣਾਏ ਹੁਣ ਸੂਟ ਰੈਡੀ ਕੀਤੇ ਨੇ, ਇਹ ਜਿਹੜੇ ਕੀਤੇ ਨੇ ਆਪਾਂ ਜਿਹੜੀ ਲੇਸ ਕੀਤੀ ਹੈ ਨਾਲ ਡਿਜ਼ਾਈਨਿੰਗ ਲੇਸ ਦੀ ਵਿੱਚ ਕੀਤੀ ਹੋਈ ਹੈ। ਇਹ ਸਾਡਾ ਨੈਕ ਦੇ ਉੱਪਰ ਆਏਗਾ ਜੀ ਇਹ ਕੰਮ। ਇਹਦੇ ਨਾਲ ਹੀ ਸੇਮ ਕੰਮ ਸਾਡਾ ਹੈਗਾ ਜੀ ਬਾਟਮ ਦੇ ਉੱਪਰ। ਇਹ ਵਾਲਾ ਕੰਮ ਸਾਡਾ ਬਾਟਮ ਦੇ ਉੱਪਰ ਆਏਗਾ ਤੇ ਸੇਮ ਕੰਮ ਬਾਟਮ ਨਾਲ ਦਾ ਹੀ ਸਾਡਾ ਸਲੀਵਸ ਦੇ ਉੱਪਰ ਆਊਗਾ। ਇਹ ਵਾਲਾ ਕੰਮ ਸਾਡਾ ਸਲੀਵਸ ਦੇ ਉੱਪਰ ਆ ਗਿਆ। ਇਹ ਜਿਹੜੀ ਕਾਸਟ ਹੈਗੀ, ਇਹਦੀ ਵੀ ਚੌਦਾਂ ਸੌ ਰੁਪਏ ਕਾਸਟ ਹੈ ਜੀ। ਕ੍ਰਸ਼ ਕਾਟਨ ਦੀ ਫੈਬਰਿਕ ਹੈ, ਬਹੁਤ ਪਿਆਰੀ ਫੈਬਰਿਕ ਤੁਸੀਂ ਦੇਖ ਸਕਦੇ ਹੋ, ਸੌਫਟ ਫੈਬਰਿਕ ਹੈਗੀ, ਵਿਦਆਊਟ ਲਾਈਨਿੰਗ ਜਿੱਦਾਂ ਮਰਜ਼ੀ ਇਸ ਨੂੰ ਵੀਅਰ ਕਰ ਸਕਦੇ ਹੈਗੇ। ਹਾਂਜੀ, ਸਾਡਾ ਜਿਹੜਾ ਅਗਲਾ ਸੂਟ ਹੈਗਾ ਗਾ, ਇਹ ਹੈਗਾ ਕੈਮਰਿਕ ਕਾਟਨ ਦਾ ਸਟੱਫ ਹੈ ਸਾਡਾ ਤੇ ਇਹ ਸਾਡਾ ਜਿਹੜਾ ਹੈਗਾ ਵੱਡੇ ਵਾਰ ਦਾ ਚਾਰ ਮੀਟਰ ਕੱਪੜਾ ਹੈਗਾ ਤੇ ਥੋੜਾ ਡਾਰਕ ਗ੍ਰੇ ਜਿਹਾ ਕਲਰ ਆ ਗਿਆ। ਇਹਦੇ ਉੱਪਰ ਅਸੀਂ ਸੈਂਟਰ ਪੈਨਲ ਦਾ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਕੰਮ ਸਾਡਾ ਸੈਂਟਰ ਪੈਨਲ ਦੇ ਉੱਪਰ ਆ ਗਿਆ। ਫਰੰਟ ਸਾਈਡ ਸ਼ਰਟ ਦੇ ਉੱਪਰ ਬੇਬੀ ਪਿੰਕ ਨਾਲ ਅਸੀਂ ਹਾਈਲਾਈਟ ਕੀਤਾ ਹੋਇਆ ਹੈਗਾ ਇਹਨੂੰ ਤੇ ਅਸੀਂ ਲੈਮਨ ਤੇ ਮਸਟਰਡ ਦੇ ਨਾਲ ਅਸੀਂ ਜਿਹੜੇ ਫਲਾਵਰ ਬਣਾ ਕੇ ਤੇ ਬਿਲਕੁਲ ਲਾਈਟ ਗ੍ਰੀਨ ਦੇ ਨਾਲ ਅਸੀਂ ਇਹਦੀ ਪੱਤੀ ਬਣਾਈ ਹੋਈ ਹੈਗੀ। ਇਹ ਕੰਮ ਸਾਡਾ ਸੈਂਟਰ ਦੇ ਉੱਪਰ ਆ ਗਿਆ, ਫਰੰਟ ਸਾਈਡ ਆ ਗਿਆ, ਸੈਂਟਰ ਪੈਨਲ ਦਾ ਕੰਮ ਹੋ ਗਿਆ। ਦੂਸਰੀ ਸਾਈਡ ਸਾਡੀ ਸਲੀਵਸ ਹੋ ਗਈ ਜੀ। ਇਹ ਵਾਲਾ ਕੰਮ ਸਾਡਾ ਸਲੀਵਸ ਦੇ ਉੱਪਰ ਆ ਗਿਆ।
ਸੇਮ ਜਿੱਦਾਂ ਸਾਡਾ ਸੈਂਟਰ ਪੈਨਲ ਦਾ ਕੰਮ ਹੋਇਆ ਹੈਗਾ, ਬਣਾਈ ਹੋਈ ਸੀ ਫੱਟੀ, ਤੇ ਉਦਾਂ ਹੀ ਇਹ ਇੱਕ ਫਲਾਰ ਉੱਪਰ ਇਹਦੇ ਸਲੀਵਸ ਦਾ ਕੰਮ ਆ ਗਿਆ ਜੀ। ਇਹ ਇਹ ਵੱਡੇ ਵਰ ਦਾ ਕੱਪੜਾ ਜੀ ਸਾਡਾ ਕੈਮਰਿਕ ਕਾਟਨ ਦਾ ਸਟੱਫ ਹੈਗਾ ਤੇ ਜਿਹੜੀ ਕਾਸਟ ਹੈਗੀ ਹੈ ਜੀ, ਉਹ ਹੈਗੀ ਤੇਰਾਂ ਸੌ ਰੁਪਇਆ। ਜਿਹੜੀ ਅਸੀਂ ਕਾਸਟ ਦੱਸਦੇ ਹਾਂ ਜੀ, ਸਾਡੀ ਸ਼ਿਪਿੰਗ ਦਾ ਵਿੱਚ ਹੁੰਦਾ ਜੀ, ਅਸੀਂ ਸ਼ਿਪਿੰਗ ਕੋਈ ਐਕਸਟਰਾ ਸ਼ਿਪਿੰਗ ਨਹੀਂ ਹੁੰਦੀ ਸਾਡੀ। ਉਸ ਤੋਂ ਅਗਲਾ ਜਿਹੜਾ ਸਾਡਾ ਸੂਟ ਹੈਗਾ ਜੀ, ਉਹ ਹੈਗਾ ਲੀਲਨ ਕਾਟਨ ਦੇ ਉੱਪਰ ਅਸੀਂ ਰੈਡੀ ਕੀਤਾ ਹੈਗਾ। ਹਾਂ, ਗ੍ਰੀਨ ਜਿਹਾ ਕਲਰ ਆ ਗਿਆ ਸਾਡਾ ਇਹ ਸੂਟ ਦਾ। ਜਿਹੜਾ ਸਾਡਾ ਸਟੱਫ ਹੈਗਾ ਐਸਕੇ ਦੀ ਲੀਲਨ ਕਾਟਨ ਹੈ ਜੀ ਇਹ। ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਸਾਰੀ ਫਰੰਟ ਸਾਈਡ ਬਹੁਤ ਸੋਹਣੀ ਤਿੰਨ ਚਾਰ ਟਾਈਪ ਦੀ ਅਸੀਂ ਬੂਟੀ ਬਣਾਈ ਹੋਈ ਹੈਗੀ। ਜਿੱਦਾਂ ਕਿ ਅਸੀਂ ਤੇ ਲਾਈਟ ਡਾਰਕ, ਬਿਲਕੁਲ ਹਲਕਾ ਲਾਈਟ ਡਾਰਕ ਦਾ ਕੰਬੀਨੇਸ਼ਨ ਬਣਾਇਆ ਹੋਇਆ ਪੱਤੀ ਦਾ, ਤੇ ਇੱਕ ਇਹਦੇ ਰਸਟ ਜਿਹਾ ਕਲਰ ਬਣਾਇਆ ਹੋਇਆ ਤੇ ਲਾਈਟ ਛੋਟਾ ਬਿਲਕੁਲ ਬੇਬੀ ਪਿੰਕ ਇਸ ਕਲਰ ਦੇ ਪਾ ਕੇ ਬਣਾਇਆ ਹੋਇਆ। ਸਾਡੀ ਸਾਡੀ ਫਰੰਟ ਸਾਈਡ ਆ ਗਈ ਜੀ। ਹਾਂ, ਦੂਸਰੀ ਸਾਈਡ ਸਾਡੀ ਸਲੀਵਸ ਆ ਗਈ ਜੀ। ਇਹ ਵਾਲੇ ਸਾਡਾ ਸਲੀਵਸ ਦੇ ਉੱਪਰ ਕੰਮ ਆ ਗਿਆ। ਉਦਾਂ ਹੀ ਸੇਮ ਜਿੱਦਾਂ ਸਾਡਾ ਫਰੰਟ ਦੇ ਉੱਪਰ ਬਣਿਆ ਹੋਇਆ ਹੈਗਾ, ਸੇਮ ਕੰਮ ਉਹਦਾ ਸਲੀਵਸ ਦੇ ਉੱਪਰ ਬਣਿਆ ਹੋਇਆ ਹੈਗਾ। ਤੇ ਜਿਹੜਾ ਇਹਦੇ ਨਾਲ ਦੁਪੱਟਾ ਲਾਇਆ ਹੋਇਆ ਜੀ, ਸੇਮ ਬੇਸ ਸੀ ਦੁਪੱਟਾ ਲਾਇਆ ਹੋਇਆ ਹੈਗਾ। ਬਟ ਦੁਪੱਟਾ ਅਸੀਂ ਲਾਇਆ ਚਨੂਨ ਦਾ ਸਟੱਫ ਯੂਜ਼ ਕੀਤਾ ਹੋਇਆ ਸੀ ਦੁਪੱਟਾ ਇਹਦੇ ਨਾਲ। ਇਹ ਦੁਪੱਟਾ ਲਾਇਆ ਤੇ ਇਹਨੂੰ ਅਸੀਂ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿੱਦਾਂ ਅਸੀਂ ਇਹਦੇ ਵਿੱਚ ਫਲਾਰ ਬਣਾਏ ਹੋਏ ਨੇ ਰਸਟ ਜਿਹੇ ਕਲਰ ਦੇ, ਉੱਦਾਂ ਅਸੀਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਲੇਸ ਦੇ ਨਾਲ। ਉੱਪਰ ਅਸੀਂ ਇਹਨੂੰ ਕਵਰ ਕੀਤਾ ਹੋਇਆ ਹੈਗਾ ਗੋਲਡਨ ਲੈਸ ਦੇ ਨਾਲ ਦੁਪੱਟੇ ਨੂੰ। ਅਸੀਂ ਲੀਲਨ ਕਾਟਨ ਦਾ ਸਟੱਫ ਯੂਜ਼ ਕੀਤਾ ਹੋਇਆ ਜੀ ਤੇ ਦੁਪੱਟੇ ਦਾ ਅਸੀਂ ਚਨੂਨ ਦਾ ਸਟੱਫ ਯੂਜ਼ ਕੀਤਾ ਹੋਇਆ ਹੈਗਾ। ਤੇ ਜਿਹੜੀ ਅਸੀਂ ਤੁਹਾਨੂੰ ਕਾਸਟ ਦੱਸਦੇ ਹੁੰਦੇ ਆ ਜੀ, ਅਸੀਂ ਜਿਹੜੇ ਅਸੀਂ ਫੈਬਰਿਕ ਯੂਜ਼ ਕੀਤੀ ਹੁੰਦੀ ਉਹਦੇ ਮੁਤਾਬਕ ਅਸੀਂ ਦੱਸਦੇ ਹੁੰਦੇ ਆ। ਤੁਸੀਂ ਇਹਦੇ ਫੈਬਰਿਕ ਵਧੀਆ ਲਵਾਉਣੀ, ਉਸ ਤੋਂ ਵਧੀਆ ਲਵਾਉਣੀ ਆ, ਜਾਂ ਤੁਸੀਂ ਥੋੜੀ ਹਲਕੀ ਫੈਬਰਿਕ ਲਵਾਉਣੀ ਆ, ਤਾਂ ਉਹਦੇ ਮੁਤਾਬਕ ਸਾਡੇ ਜਿਹੜੇ ਰੇਟ ਨੇ ਅਪ ਡਾਊਨ ਹੋ ਜਾਂਦੇ ਨੇ। ਜਿੱਦਾਂ ਕਿ ਹੁਣ ਅਸੀਂ ਇੱਕ ਇਹ ਸੂਟ ਰੈਡੀ ਕੀਤਾ ਹੋਇਆ, ਇਹਦੇ ਵਿੱਚ ਇੱਕ ਕਸਟਮਰ ਦੀ ਚੋਇਸ ਦੇ ਅਕੋਰਡਿੰਗ ਅਸੀਂ ਸੇਮ ਸੂਟ ਇਹ ਵੀ ਰੈਡੀ ਕੀਤਾ ਹੋਇਆ ਹੈਗਾ। ਸੇਮ ਸਾਡੇ ਜਿਹੜਾ ਅਸੀਂ ਦਿਖਾਇਆ ਡਿਜ਼ਾਈਨ ਸਾਡਾ ਸੇਮ ਹੈ, ਅਲੱਗ-ਅਲੱਗ ਫੈਬਰਿਕ ਤੇ ਅਸੀਂ ਕੀਤਾ ਹੋਇਆ। ਜਿੱਦਾਂ ਕਿ ਅਸੀਂ ਲੀਲਨ ਕਾਟਨ ਸਟੱਫ ਯੂਜ਼ ਕੀਤਾ ਹੋਇਆ, ਜਾਮ ਕਾਟਨ ਦਾ ਕੀਤਾ ਹੋਇਆ ਤੇ ਰੂਬੀ ਕਾਟਨ ਦਾ ਅਸੀਂ ਸਟੱਫ ਯੂਜ਼ ਕੀਤਾ ਹੋਇਆ, ਤੇ ਸੇਮ ਉਹਦੇ ਨਾਲ ਦੁਪੱਟਾ ਲਾਇਆ ਹੋਇਆ ਬੇਸ ਅਸੀਂ ਤੇ ਲੇਸ ਲਾ ਕੇ ਉਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਹਾਂਜੀ, ਆਪਾਂ ਅੱਜ ਦੀ ਵੀਡੀਓ 'ਚ ਤੁਹਾਨੂੰ ਜਿਹੜੇ ਸੂਟ ਦਿਖਾਏ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਦੱਸਿਓ। ਮੇਰੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਵੀਡੀਓ ਵੇਖਣ ਲਈ ਧੰਨਵਾਦ।